ਦੇ ਉੱਤੇ ਸਰਦਾਰ ਕੁਲਵੰਤ ਸਿੰਘ ਸਨ of Sardar Jaswinder Singh ji Australia ਵਾਲੇ, ਸਰਦਾਰ ਗੁਰਸ਼ਰਨਜੀਤ ਸਿੰਘ ਜੀ ਸਨ of Sardar Sarwan Singh ji New Zealand ਵਾਲੇ, ਇਹਨਾਂ ਦੇ ਪਰਿਵਾਰ ਵੱਲੋਂ, ਇਹਨਾਂ ਵੱਲੋਂ ਐ ਕਹਿੰਦੇ ਵਿਦੇਸ਼ਾਂ ਦੀ ਧਰਤੀ ਤੋਂ ਵੱਡੀ ਸੇਵਾ ਕੀਤੀ ਗਈ, ਅੱਜ ਲਾਈਵ ਜੁੜੇ ਹੋਏ ਆ, ਐ ਵੱਡੇ ਮਾਨ ਸਨਮਾਨ ਭੇਜਦੇ ਆ। ਇੱਕ ਨੰਬਰ ਝੰਡੀ ਦੀ ਕੁਸ਼ਤੀ ਦਾ ਵੱਡਾ ਇਨਾਮ ਜਿਹੜਾ ਇਹਨਾਂ ਵੱਲੋਂ ਦਿੱਤਾ ਗਿਆ। ਉਧਰ ਬਹੁਤ ਹੀ ਵਧੀਆ ਹਰੇ ਰੰਗ ਦੇ ਜਾਂਘੇ ਦੇ ਵਿੱਚ ਇਹ ਬਿਨੀਆਂ ਅਮੀਨ ਪਹਿਲਵਾਨ jammu ਤੇ ਨਾਲ ਤਾਲਿਬ ਪਹਿਲਵਾਨ, ਅਖਾੜਾ ਬਾਬਾ ਫਲਾਹੀ, ਐ ਕਹਿੰਦੇ ਦੀਪੇ ਬਾਬਾ ਜੀ ਦਾ ਝੰਡਿਆ ਹੋਇਆ ਮਾਲਾ, ਵੱਡਾ ਮਾਲਿਆ। ਬਿਸ਼ਨਪੁਰ ਦੀ ਧਰਤੀ ਦੇ ਉੱਤੇ ਕਹਿੰਦੇ ਕਲਵੇ ਗੁੱਜਰ ਦੇ ਨਾਲ ਕੁਸ਼ਤੀ ਹੋਈ, ਰਜਾਪੁਰ ਦੀ ਧਰਤੀ ਦੇ ਉੱਤੇ ਭੋਲੇ ਦੇ ਨਾਲ ਹੋਈ ਤੇ ਬਿਨੀਏ ਦੀ ਕੁਸ਼ਤੀ ਕਹਿੰਦੇ ਧੁਆਂਖੇ ਜਗੀਰ ਦੇ ਵਿੱਚ ਮੋਟਰਸਾਈਕਲ ਦੇ ਉੱਤੇ ਪ੍ਰਿਤਪਾਲ ਦੇ ਨਾਲ ਹੋਈ ਸੀ। ਐ ਅੱਜ ਚੋਟੀ ਦੇ ਮੱਲ ਸੱਦੇ ਹੋਏ ਆ। ਉਧਰ ਬਿਸ਼ਨਪੁਰੀਏ ਬਿੰਦੇ ਦੀ ਅੱਜ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਆ, ਜਿਹਦਾ ਕਹਿੰਦੇ ਨਗਦ ਰਾਸ਼ੀ ਦੇ ਨਾਲ ਮਾਨ ਸਨਮਾਨ ਵੀ ਕੀਤੇ ਜਾਣਗੇ। ਐ ਟੌਪ ਦਾ ਵੱਡਾ ਮੱਲ ਆ। ਕਹਿੰਦੇ ਬਿੰਦੇ ਨੇ ਵੀ ਤਕੜੀ ਪਹਿਲਵਾਨੀ ਕੀਤੀ ਆ, ਕਦੀ ਬਘੇਲੇ ਪਹਿਲਵਾਨ ਦੇ ਕੋਲ ਅਖਾੜਾ ਲੱਲੀਆਂ ਦੇ ਵਿੱਚ ਜ਼ੋਰ ਕੀਤਾ, ਕਦੀ ਕਹਿੰਦੇ ਲੇਬਰ ਪਹਿਲਵਾਨ ਦੇ ਕੋਲ ਜ਼ੋਰ ਕੀਤਾ ਤੇ ਇਸ ਵੇਲੇ ਵੱਡੇ ਵੱਡੇ ਮੱਲ ਤਿਆਰ ਕੀਤੇ ਹੋਏ ਨੇ। ਬਹੁਤ ਹੀ ਵਧੀਆ। ਇੱਕ ਵਾਰੀ ਬਿਸ਼ਨਪੁਰੀਏ ਬਿੰਦੇ ਲਈ ਤਾੜੀ ਲਾ ਦਿਓ ਮੇਰੇ ਵੀਰੋ, ਹੈਂ ਤਾੜੀ ਖੁੱਲ ਕੇ ਲਾ ਦਿਓ। ਸਰਦਾਰ ਕਰਨੈਲ ਸਿੰਘ ਦਾ ਸੁਪੁੱਤਰ ਆ। ਇਧਰ ਤਾਲੋ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਈਏ। ਸਾਰੀ ਸੰਗਤ ਨੇ ਜਵਾਬ ਦੇਣਾ, ਬੋਲੇ ਸੋ ਨਿਹਾਲ। ਹੈ ਟੌਪ ਦੀ ਕੁਸ਼ਤੀ ਆ। ਕਹਿੰਦਾ ਜੋ ਪਿੱਠ ਤੇ ਕਰ ਜੇ ਵਾਰ ਉਹ ਇਨਸਾਨ ਨਹੀਂ ਹੁੰਦਾ। ਢੋਲੀ ਸਾਹਿਬ, ਜੋ ਪਿੱਠ ਤੇ ਕਰ ਜੇ ਵਾਰ ਉਹ ਇਨਸਾਨ ਨਹੀਂ ਹੁੰਦਾ, ਜੋ ਅੱਖ ਮਾਰ ਕੇ ਢਹਿ ਜਾਏ ਉਹ ਭਲਵਾਨ ਨਹੀਂ ਹੁੰਦਾ, ਜੋ ਹਿੱਕ ਜ਼ੋਰ ਨਾਲ ਲੜ ਜਾਏ ਉਹਨੂੰ ਭਲ- ਵਾਹ ਜੀ ਵਾਹ, ਬਹੁਤ ਹੀ ਵਧੀਆ। ਪੁਰ ਦੇ ਵਿੱਚ ਆ ਔਰ ਤਾਲਬ ਜੇਤੂ ਹੋ ਗਿਆ। ਆ ਇੱਕ ਨੰਬਰ ਝੰਡੀ ਦੀ ਕੁਸ਼ਤੀ ਦਾ ਵੱਡਾ ਮੱਲ ਤਾਲਬ ਪਹਿਲਵਾਨ ਜੇਤੂ ਹੋ ਗਿਆ। ਉਧਰ ਰਾਜਾ ਗੋਤਰਾ ਸਾਡਾ ਵੀਰ ਆਸਟ੍ਰੇਲੀਆ ਦੀ ਧਰਤੀ ਤੋਂ ਲਾਈਵ ਜੁੜਿਆ ਹੋਇਆ। ਉਧਰ ਸਾਡੇ ਬਹੁਤ ਸਤਿਕਾਰਯੋਗ ਸਰਦਾਰ ਕੁਲਵੰਤ ਸਿੰਘ ਆਸਟ੍ਰੇਲੀਆ।